ਮੈਂ ਸਿਟੀ ਸੰਜੀ RAM ਵਾਸੀ RAM ਨਗਰ ਕਲੋਨੀ ਗੁਰੂ ਨਾਨਕਪੁਰੇ ਦਾ ਰਹਿਣ ਵਾਲਾ ਵਾਂ ਕੱਲ੍ਹ ਨੂੰ ਸ਼ਾਮ ਨੂੰ ਮੈਨੂੰ ਪਤਾ ਚੱਲਿਆ ਕਿ ਤੁਹਾਡੇ ਬੇਟੇ ਨੇ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਗੱਲਬਾਤ ਕੀਤੀ ਹੈ ਤੇ ਮੈਂ ਉਹਨੂੰ ਲੈ ਕੇ ਆਇਆ ਜਦ ਆ ਕੇ ਉਹਨੂੰ ਹਸਪੀਟਲ ਲੈ ਕੇ ਗਏ ਉਦੋਂ ਠੀਕ ਠਾਕ ਸੀਗਾ ਹਸਪੀਟਲ ਜਾਂਦੇ ਦੌਰਾਨ ਉਹਦੀ ਡੈਥ ਹੋ ਗਈ ਅਸੀਂ ਡਾਕਟਰ ਕੋਲ ਗਏ ਉਹ ਕਹਿੰਦਾ ਵੀ ਇਹ ਐਕਸਪਾਇਰ ਹੋ ਗਿਆ ਉਹਦੀ ਬਾਡੀ ਲੈ ਕੇ ਜਦੋਂ ਅਸੀਂ ਘਰ ਆਏ ਉਹਦੀ ਬਾਡੀ ਦੇਖ ਕੇ ਮੈਂ ਭਾਵੁਕ ਹੋ ਗਿਆ ਤੇ ਸਰਕਾਰ ਦੇ ਖਿਲਾਫ ਮੈਂ ਗੱਲਾਂ ਕਹੀਆਂ ਜਿਹੜੀਆਂ ਕਿ ਮੈਨੂੰ ਨਹੀਂ ਕਹਿਣੀਆਂ ਚਾਹੀਦੀਆਂ ਸੀਗੀਆਂ ਪਤਾ ਨਹੀਂ ਉਹਦੀ ਡੈਥ ਕਿਸ ਤਰ੍ਹਾਂ ਹੋਈ ਆ ਕਿਸ ਤਰ੍ਹਾਂ ਨਹੀਂ ਹੋਈ ਆ ਜੀ ਅਟੈਕ ਹੋਇਆ ਉਹਨੂੰ ਜਾਂ ਨਹੀਂ ਹੋਇਆ ਇਹ ਅਸੀਂ ਦਾ ਮੈਨੂੰ ਨਹੀਂ ਪਤਾ ਜਿਹੜੀ ਗੱਲ ਮੈਨੂੰ ਨਹੀਂ ਕਹਿਣੀ ਚਾਹੀਦੀ ਮੈਂ ਕਹਿਤੀ ਆ ਤੇ ਮੈਂ ਇਸ ਚੀਜ਼ ਤੋਂ ਮਾਫੀ ਚਾਹੁੰਦਾ ਮੈਂ ਭਗਤ ਸਿੰਘ ਰਟਾਇਡ ਸਬ ਇੰਸਪੈਕਟਰ ਪੰਜਾਬ ਪੁਲਿਸ ਜਰਦਾਂਗਪੁਰ ਦਾ ਰਹਿਣ ਵਾਲਾ ਹਾਂ ਮੇਰੇ ਸਾਹਮਣੇ ਸ਼ੋਕਮਾਰ ਜੀ ਜੋ ਆਰਵੀ ਵਿੱਚ ਹੈੱਡ ਕਨਸਟੇਬਲ ਹਨ ਤਤੇ ਪਹਿਲਾਂ ਕਾਫੀ ਸਮਾਂ ਮੇਰੇ ਮਤਅਤ ਮੇਰੇ ਨਾਲ ਵੀ ਰਹੇ ਹਨ ਉਹਨਾਂ ਦਾ ਬੇਟਾ ਕੱਲ ਤਰੀਪ ਆਪਣੇ ਮਾਪਿਆਂ ਨੂੰ ਕਹਿ ਕੇ ਗਿਆ ਸੀਗਾ ਕਿ ਮੈਂ ਬਾਜ਼ਾਰ ਚੱਲਿਆ ਵਾਂ ਲੇਕਿਨ ਕੁਝ ਚਿਰ ਬਾਅਦ ਹੀ ਸ਼ੋਕਮਾਰ ਨੇ ਮੈਨੂੰ ਦੱਸਿਆ ਕਿ ਮੇਰਾ ਬੇੜਾ ਨੂੰ ਫੋਨ ਆਇਆ ਕਿ ਬੋੜੀ ਸਾਹਿਬ ਦੇ ਲਾਗੇ ਕਾਰ ਦੇ ਵਿੱਚ ਜਾਦਾ ਪਤਾ ਨਹੀਂ ਉਹਨੂੰ ਕੀ ਹੋਇਆ ਕੀ ਨਹੀਂ ਤਾਂ ਆਪਾਂ ਪਤਾ ਕਰੀਏ ਮੇਰੇ ਨਾਲ ਜਾ ਕੇ ਉਹਨਾਂ ਦੇ ਉਥੋਂ بیٹے ਨੂੰ ਨਾਲ ਲੈ ਕੇ ਆਏ ਆ ਕਾਰਨ ਕਿ ਤਕਰੀਬ ਪਾਣੀ ਪੈ ਲਿਆ ਹੋਰ ਉਹਦਾ ਬੀਪੀ ਡਾਊਨ ਸੀ ਉਹਦੇ ਸਬੰਧ ਵਿੱਚ ਉਹਨੂੰ ਉਪਚਚ ਕਰਿਆ ਲੇਕਿਨ 2 ਘੰਟੇ ਬਾਅਦ ਉਹਨਾਂ ਕਿ ਉਹਦੀ ਤਬੀਅਤ ਜਿਆਦਾ ਖਰਾਬ ਹੋ ਗਈ ਅਸੀਂ ਹਸਪਤਾਲ ਲੈ ਕੇ ਗਏ ਸੀਗੇ ਹਸਪਤਾਲ ਵਾਲਿਆਂ ਨੇ ਪਹਿਲਾਂ ਆਪਣਾ ਰਣਜੀਤ ਹਸਪੀਟਲ ਨੂੰ ਉਹਨਾਂ ਵੀ ਜਵਾਬ ਦਿੱਤਾ ਤੇ ਪਲੱਸ ਟਾਉਨ ਨਵਦੀਪ ਵਾਲਿਆਂ ਵੀ ਜਵਾਬ ਦਿੱਤਾ ਤੇ ਉਥੋਂ ਅਸੀਂ ਵਾਪਸ ਲੈ ਕੇ ਮੁਜੱਲਰ ਜਾਂ ਲੈ ਜਾਂਦੇ ਸਮੇਂ ਰਾਜ ਉਹਦੀ ਡੈਥ ਹੋ ਗਈ ਸੀ ਉਹਨੂੰ ਲੈ ਕੇ ਆ ਗਏ ਜਦ ਵਾਪਸ ਆ ਗਏ ਘਰ ਤਾਂ ਮੈਂ ਉਹਨੂੰ ਸੰਭਾਲਣ ਦੇ ਵਿੱਚ ਲੱਗ ਗਿਆ ਪਰ ਲੋਕ ਜਿਹੜੇ ਇਕੱਠੇ ਹੋਏ ਸਨ ਸ਼ੋਕ ਮਾਰਨੇ ਕਿਸੇ ਪ੍ਰੈਸ ਦੇ ਜਾਂ ਲੋਕਾਂ ਦੀ ਬੰਗੀਤ ਭਾਵਕ ਹੋ ਕੇ ਸਰਕਾਰ ਦੇ ਖਿਲਾਫ ਮੈਨੂੰ ਪਤਾ ਲੱਗਾ ਕਿਈ ਗੱਲਾਂ ਬੋਲ ਗਿਆ ਜਿਹੜਾ ਇਹਨੂੰ ਨਹੀਂ ਸਿੱਚਦਾ ਕਿਉਂਕਿ ਹਰ ਗੱਲ ਦਾ ਸਿਚੁਏਸ਼ਨ ਦਾ ਪਤਾ ਕਰਕੇ ਹੀ ਹਰ ਗੱਲ ਨੂੰ ਅੱਗੇ ਬਦਾਉਣਾ ਹੁੰਦਾ ਇਸ ਕਰਕੇ ਇਹਨੇ ਸਰਕਾਰ ਦੇ ਖਿਲਾਫ ਬੋਲ ਕੇ ਕੋਈ ਚੰਗੀ ਗੱਲ ਨਹੀਂ ਕੀਤੀ ਲੇਕਿਨ ਹੁਣ ਆਪਣੇ ਆਪ ਵੀ ਮਹਿਸੂਸ ਕਰ ਰਿਹਾ ਵਾ ਕਿ ਮੈਂ ਇਹ ਜੋ ਬਾਈਟ ਦਿੱਤੀ ਆ ਇਹ ਮੈਨੂੰ ਨਹੀਂ ਸੀ ਦੇਣੀ ਚਾਹੀਦੀ ਅਸੀਂ ਕਾਸ਼ ਦੇਵ ਦੀ ਬਾਡੀ ਸਾਰੀ ਨੂੰ ਨੈਕੰਦੇਚ ਹੋਣ ਦੇ ਕਰਕੇ ਚੰਗੀ ਤਰ੍ਹਾਂ ਚੈੱਕ ਕੀਤਾ ਵਾ ਉਹਦੇ ਸਰੀਰ ਤੇ ਕਿਸੇ ਵੀ ਕਿਸਮ ਦਾ ਕੋਈ ਨਿਸ਼ਾਨ ਨਹੀਂ ਆਇਆ ਮਕੇ ਹੋ ਸਕਦਾ ਹੈ ਕਿ ਉਹਦੀ ਡੈਥ ਜਿਹੜੀ ਹੋਈ ਆ ਹੈਟੈਕ ਨਾ ਹੋਈ ਹੋਵੇ ਜਾਂ ਕਿਸੇ ਹੋਰ ਤਰੀਕੇ ਨਾਲ ਹੋਈ ਹੋਵੇ ਇਹਦੇ ਬਾਰੇ ਅਸੀਂ ਨਹੀਂ ਕਹਿ ਸਕਦੇ ਲੇਕਿਨ ਉਹਦੇ ਸਰੀਰ ਤੇ ਕਿਸੇ ਕਿਸਮ ਦਾ ਕੋਈ ਇਹੋ ਜਿਹਾ ਚਿੰਨ ਨਹੀਂ ਜਿਹੜਾ ਕਿ ਆਪਾਂ ਸ਼ੋਅ ਕਰ ਸਕੀਏ ਕਿ ਉਹਨੇ ਕਿ ਕਿਸਮ ਦਾ ਕੋਈ ਨਸ਼ਾ ਕੀਤਾ ਹੋਵੇ ਕੱਲ ਰਾਤ ਇੱਕ ਇਨਸੀਡੈਂਟ ਜਿਹੜਾ ਰਿਪੋਰਟ ਹੋਇਆ ਸੀਗਾ ਕਿ ਕੋਟਕਾਲ ਸਾਹਿਬ ਏਰੀਆ ਕੋਲ ਨਾਕਪਰਾ ਹੋਵੇ ਕਿ ਇਕ ਨੌਜਵਾਨ ਜਿਹਦਾ ਨਾਮ ਇਕਾਸ਼ਦੀਪ ਸਿੰਘ ਪੁੱਤਰ ਅਸ਼ੋਕਵਰ ਹੈ। ਉਹਦੀ ਜਿਹੜੀ ਡੈਥ ਹੋ ਗਈ ਹੈ। ਜੋ ਐਸਐਚਓ ਸਲਾਮਾਬਾਦ ਉਥੇ ਮੌਕੇ ਤੇ ਪਹੁੰਚੇ ਸੀਗੇ ਤਸਦੀਕ ਕੀਤਾ ਸੀਗਾ। ਰਾਤ ਨੂੰ ਹਾਈ ਕੋਰਟ ਹੋਣ ਕਰਕੇ ਤੇ ਮੌਕੇ ਤੇ ਨਹੀਂ ਪਹੁੰਚ ਸਕਿਆ ਹੁਣ ਅੱਜ ਮੌਕੇ ਤੇ ਪਹੁੰਚੇ ਆ। ਮੌਕੇ ਤੇ ਜਾ ਕੇ ਵੈਰੀਫਾਈ ਕੀਤਾ ਹੈ। ਤੋਂ ਹਲਾ ਦੇ ਨੇ ਕਿ ਇਕਾਸ਼ਦੀਪ ਜਿਹੜਾ 1 ਕੋ ਸਮਾਂ ਪਹਿਲਾਂ ਉਹ ਨਸ਼ੇ ਦੀ ਲਤ ਲੱਗੀ ਸੀ ਇਹਨੂੰ। ਇਹਦੇ ਪਰਿਵਾਰ ਵਾਲਿਆਂ ਨੇ ਇਹਨੂੰ ਡੀਡੀਸੀ ਸੈਟਰ ਦਾਖਲ ਕਰਾਇਆ ਸੀ ਇਹਦਾ ਇਲਾਜ ਕਰਾਇਆ ਸੀਗਾ। ਤੋ ਪਰਿਵਾਰ ਦੇ ਕਹਿੰਦੇ ਮੁਤਾਬਕ ਇਹ ਹੁਣ 2 ਮਹੀਨੇ ਤੋਂ ਬਿਲਕੁਲ ਕੋਈ ਨਿਸ਼ਾਨ ਨਹੀਂ ਕਰ ਰਿਹਾ ਸੀਗਾ ਤੇ ਇਹਨੂੰ ਡੀਟਿਕਸ਼ਨ ਸੈਂਟਰ ਤੋਂ ਜਿਹੜੀ ਆ ਡਿਸਚਾਰਜ ਕਰਾ ਕੇ ਉਹ ਘਰ ਲਿਆਏ ਸੀਗੇ ਤੇ ਕੱਲ ਉਹਨਾਂ ਨੇ ਆਪਣੇ ਫਾਦਰ ਦੇ ਨਾਲ ਪਿੰਡ ਜਾਣਾ ਸੀਗਾ ਜਾਣ ਤੋਂ ਪਹਿਲਾਂ ਤਿਆਰ ਹੋਣ ਤੋਂ ਪਹਿਲਾਂ ਉਹਨੇ ਫਾਦਰ ਨੂੰ ਕਿਹਾ ਕਿ ਮੈਂ ਬਾਜ਼ਾਰੋਂ ਆਵਾਂ ਜਦੋਂ ਬਾਜ਼ਾਰ ਗਿਆ ਤੇ ਕੁਝ ਥੇਰ ਬਾਅਦ ਉਹਦੇ ਫਾਦਰ ਸ਼ੋਕਮਾਰ ਨੂੰ ਇਹ ਇਨਫਰਮੇਸ਼ਨ ਮਿਲੀ ਕਿ ਉਹਨਾਂ ਦਾ ਬੇਟਾ ਜਿਹੜਾ ਕਾਚ ਆ ਉਹ ਬੋਰੀ ਸਾਹਿਬ ਗੁਰਦੁਆਰੇ ਲਾ ਕੇ ਕਾਰ ਦੇ ਵਿੱਚ ਬੇਸ਼ੁਦ ਪਿਆ ਹੈ ਜੋ ਪਰਿਵਾਰ ਦੇ ਨਾਲ ਜਾ ਕੇ ਉਹਨਾਂ ਨੇ ਉਹਨੂੰ ਚੈੱਕ ਕੀਤਾ ਉਹ ਦਾ ਚੈੱਕਰ ਤੋਂ ਬਾਅਦ ਉਹ ਠੀਕਾਂਤ ਜੀ ਹੋ ਗਿਆ ਸੀਗਾ ਉਹਨੂੰ ਪਾਣੀ ਪੁਲਾਇਆ ਫਿਰ ਉਸ ਤੋਂ ਬਾਅਦ ਉਹਨੂੰ ਘਰ ਲੈ ਕੇ ਆਏ ਘਰ ਆਉਣ ਤੋਂ ਬਾਅਦ ਵੀ ਉਹਨੇ ਪਾਣੀ ਵਗੈਰਾ ਪੀਤਾ ਗੱਲਾਂ ਕਰ ਲੱਗਿਆ ਸੀ ਲੇਕਿਨ ਉਹਦੀ ਜਿਹੜੀ ਪਲਸ ਡਾਊਨ ਆਉਣ ਕਰਕੇ ਉਹਨਾਂ ਨੂੰ ਹਸਪਤਾਲ ਲੈ ਕੇ ਗਏ ਹਸਪਤਾਲ ਜਾਂ ਤੋਂ ਬਾਅਦ ਜਿਹੜੀ ਆ ਉਹਦੀ ਡੈਥ ਹੋ ਗਈ ਜਦ ਡੈਥ ਹੋਈ ਤਾਂ ਉਹਨਾਂ ਤੋਂ ਬਾਅਦ ਡੈੱਡ ਬੋਡੀ ਉਹ ਘਰ ਲੈ ਕੇ ਆ ਗਏ ਘਰ ਡੈੱਡ ਬੋਡੀ ਜਦੋਂ ਉਹਨਾਂ ਦੀ ਘਰ ਡੈੱਡ ਬੋਡੀ 'ਚ ਕਾਫੀ ਲੋਕੋ ਤੇ ਕਟੇ ਹੋਏ ਸੀ ਤੋਂ ਉਹਦੇ ਫਾਦਰ ਦੇ ਕਹਿਣ ਤੋਂ ਤਾਂ ਵੀ ਉਹ ਜਿਜ਼ਬਾਤੀ ਹੋ ਗਿਆ ਸੀ ਜਿਜ਼ਬਾਤੀ ਹੋ ਕੇ ਉਹਨੇ ਜਿਹੜੀ ਪ੍ਰੈਸ ਨੂੰ ਬਾਈਟ ਦਿੱਤੀ ਸੀਗੀ ਪਏ ਇਹੇ ਮੇਰੇ ਜਿਹੜੇ ਮੁੰਡੇ ਦੀ ਜਿਹੜੀ ਮੌਤਾ ਨਸ਼ੇ ਦੇ ਨਾਲ ਹੋਈ ਲੇਕਿਨ ਹੁਣ ਤੱਕ ਦੀ ਤਸਦੀਕ ਤੋਂ ਸਾਡੀ ਤੋਂ ਇਹੋ ਜੀ ਕੋਈ ਗੱਲ ਨਸ਼ੇ ਦੇ ਖਿਲਾਫ ਸਾਡੇ ਸਾਹਮਣੇ ਨਹੀਂ ਆਈ ਤੇ ਉਹਦੇ ਫਾਰਮ ਨੂੰ ਪੁੱਛੇ ਮੁਤਾਬਕ ਵੀ ਉਹ ਰਾਤੀ ਜਿਜਬਾਤੀ ਹੋਣ ਕਰਕੇ ਉਹ ਜ਼ਿਆਦਾ ਬੋਲ ਗਿਆ ਸੀ ਜਰ ਗਿਆ ਇਹੋ ਜੀ ਕੋਈ ਗੱਲ ਨਹੀਂ ਗਈ ਈਵਨ ਉਹਦੀ ਡੈਡ ਬੋਡੀ ਵੀ ਜਿਹੜੀ ਚੈੱਕ ਕੀਤੀ ਗਈ ਉਹਦੇ ਉੱਤੇ ਕੋਈ ਨਸ਼ੇ ਦਾ ਟੀਕੇ ਦਾ ਕੋਈ ਇਹੋ ਜਿਹਾ ਨਿਸ਼ਾਨ ਨਹੀਂ ਸੀਗਾ ਪਰਿਵਾਰ ਦੀ ਉਸ ਗੱਲ ਦੇ ਸੰਤੁਸ਼ਟੀ ਸੀਗੀ ਇਸ ਬਵਾਦ ਵਿੱਚ ਪਰਿਵਾਰ ਦਾ ਕਹਿਣਾ ਵੀ ਉਹ ਕੋਈ ਕਿਸੇ ਕਿਸਮ ਦੀ ਕੋ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ ਲੇਕਰ ਅਸੀਂ ਆਪਣੇ ਲੈਵਲ ਤੇ ਇਹਨੂੰ ਪੂਰੀ ਤਰ੍ਹਾਂ ਤਸਦੀਕ ਕਰਾਂਗੇ ਜੇ ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਨਸ਼ੇ ਦੀ ਜਿਹੜੀ ਕੋਈ ਗੱਲ ਪਾਈ ਗਈ ਤੇ ਇਹ ਪ੍ਰੋਪਰ ਬੰਦੀ ਕਾਰਵਾਈ ਕੀਤੀ ਜਾਊਗੀ ਕਿਉਂਕਿ ਸਾਡੇ ਡੀਜੀ ਸਰ ਦੀ ਤੇ ਸੀਪੀ ਸਰ ਦੀ ਡਾਇਰੈਕਸ਼ਨ ਹੈ ਪਾਲਸੀ ਹੈ ਕਿ ਨਸ਼ਿਆ ਦੇ ਖਿਲਾਫ ਨੋ ਟੋਲਰੈਂਸ ਪਾਲਸੀ ਜਿਹੜੀ ਅਸੀਂ ਵਰਤ ਰਹੇ ਹਾਂ ਪੰਜਾਬ ਸਰਕਾਰ ਜਿਹੜੀ ਹੈ ਯੋਧ ਨਸ਼ਾ ਵਿਰੋਧ ਦੇ ਤਹਿਤ ਜਿਹੜਾ ਵੱਡੇ ਪੱਧਰ ਤੇ ਕੰਮ ਕਰੀ ਹੈ ਤੋਂ ਉਹਦੇ ਦੇ ਸਾਰਤਕ ਨਤੀਜੇ ਵੀ ਬਹੁਤ ਵੱਡੇ ਪੱਧਰ ਤੇ ਸਾਹਮਣੇ ਆਏ ਨੇ ਅਸੀਂ ਇਹਨੂੰ ਲਗਾਤਾਰ ਹੀ ਨਸ਼ੇ ਦੇ ਖਿਲਾਫ ਸਾਡੀ ਜਿਹੜੀ ਮੁਹਿੰਮ ਚੱਲ ਰਹੀ ਆ ਅਸੀਂ ਬਹੁਤ ਸਾਰੇ ਜਿਹੜੇ ਸਪਲਾਈਅਰ ਨੇ ਪੈਟਰੋਲਰ ਨੇ ਉਹਨਾਂ ਨੂੰ ਜੇਲਾ ਵਿੱਚ ਭੇਜ ਰਹੇ ਆ ਜਿਹੜੇ ਸਾਡੇ ਨਸ਼ਾ ਕਰਨ ਦੇ ਆਦੀ ਨੌਜਵਾਨ ਨੇ ਉਹਨਾਂ ਨੂੰ ਡੀਟਿਕਸ਼ਨ ਸੈਟਰ ਦਾਖਲ ਕਰਾਇਆ ਜਾ ਰਿਹਾ ਹੈ ਜਾ ਰਿਹਾ ਤੇ ਸਾਡੀ ਅੱਗੇ ਤੇ ਵੀ ਇਹ ਕਾਰਵਾਈ ਲਗਾਤਾਰ ਚੱਲਦੀ ਰਹੂਗੀ ਤੇ ਫਿਲਹਾਲ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਇਨਸੀਡੈਂਟ ਦੇ ਵਿੱਚ ਅਜੇ ਹੁਣ ਤੱਕ ਦੀ ਤਸਦੀਕ ਤੋਂ ਅਜੇ ਦੇ ਸੰਬੰਧੀ ਕੋਈ ਗੱਲ ਦਾ ਸਾਹਮਣੇ ਨਹੀਂ ਆਈ ਧੰਨਵਾਦ